ਮੈਂ ਪਰਮਜੀਤ ਸਿੰਘ, ਏਕਤਾ ਪਾਰਟੀ। ਇਹ ਆਪਾਂ ਪਬਲਿਕ ਨੂੰ, ਮੇਰੇ ਨੌਜਵਾਨ ਜੋ ਮੁੰਡਾ ਪਿੰਡ ਔਰ ਪੰਜਾਬ ਦੇ ਮੇਰੇ ਨੌ ਹਲਕਿਆਂ ਤੋਂ ਅਲੱਗ-ਅਲੱਗ ਆਏ ਆ, ਇਹਨਾਂ ਦਾ ਇਹੋ ਹੀ ਮੁੱਦਾ ਜੋ ਇਲੈਕਸ਼ਨ 'ਚ ਕਿਹਾ ਸੀ ਕਿ ਨਸ਼ਾ ਸਿਰਫ ਪ੍ਰੋਬਲਮ ਸਾਰਿਆਂ ਨੂੰ ਇਹਨਾਂ ਨੂੰ ਨਸ਼ੇ ਦੀ। ਅੱਜ ਵੀ ਕਹਿੰਦੇ ਵੀ ਠੀਕ ਤੁਸੀਂ ਸਾਡੇ ਕੋਲ ਆਏ ਆ ਤੇ ਨਸ਼ੇ ਦੀ ਹੀ ਆਵਾਜ਼ ਉਠਾਈ ਸੀ। ਪਿੰਡ ਚੋਹਲਾ ਸਾਹਿਬ ਇੱਕ ਗਲੀ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ। ਲਿਖਤੀ ਐਸਐਚਓ ਨੂੰ ਦਰਖਾਸਤ ਦੇ ਕੇ ਆਏ, ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ, ਕਹਿੰਦੇ ਕਿ ਇਹਦੇ ਵਾਸਤੇ ਅਸੀਂ ਬਹੁਤ ਜ਼ੋਰਾਂ ਨਾਲ ਕੰਮ ਕਰ ਰਹੇ ਹਾਂ ਤੇ ਬੰਦ ਜ਼ਰੂਰ ਨਸ਼ਾ ਹੋਊਗਾ ਜੇ ਆਪਾਂ ਆਪ ਹੀ ਉਪਰਾਲਾ ਕਰਾਂਗੇ। ਪੁਲਿਸ ਨੂੰ ਆਪਾਂ ਜਿੰਨਾ ਚਿਰ ਆਪ ਖੁਦ ਉਹਨਾਂ ਦੀ ਇਨਫੋਰਮੇਸ਼ਨ ਨਹੀਂ ਦਿੰਦੇ, ਓਨਾ ਚਿਰ ਨਸ਼ਾ ਨਹੀਂ ਬੰਦ ਹੋਣਾ। ਨਸ਼ਾ ਕਰਨ ਵਾਲੇ ਕੀ ਇੱਕ ਫੋਨ ਆ ਜਾਂਦਾ, ਐਸਐਚਓ ਨੂੰ ਕਹਿਣਾ, "ਠੀਕ ਆ ਜੀ, ਇਹ ਮੇਰਾ ਬੰਦਾ।" ਐਸਐਚਓ ਨੇ ਤੇ ਆਪੇ ਹੱਥ ਖੜੇ ਕਰਨੇ, ਜੇ ਨਹੀਂ ਛੱਡਣਾ ਮੈਂ ਤੇਰਾ ਤਬਾਦਲਾ ਕਰਾ ਦੇਣਾ। ਜਿੰਨਾ ਚਿਰ ਪਬਲਿਕ, ਪਿੰਡ ਦਾ ਸਰਪੰਚ, ਮੈਂਬਰ ਆਪਣਾ ਪੂਰੀ ਤਰ੍ਹਾਂ ਸਾਥ ਨਹੀਂ ਦਊਗਾ, ਓਨਾ ਚਿਰ ਇਹ ਨਸ਼ਾ ਵਧਣਾ ਵਧਣਾ, ਰੁਕਣਾ ਨਹੀਂ। ਪੁਲਿਸ ਨੂੰ ਵੱਧ ਤੋਂ ਵੱਧ ਆਪਾਂ ਨੂੰ ਸਾਥ ਦੇਣਾ ਪੈਣਾ ਤੇ ਫੇਰ ਹੀ ਇਹ ਨਸ਼ੇ ਦਾ ਕੋਹੜ ਜਿਹੜਾ ਏ ਨਿਕਲਣਾ।
ਸਰ, ਕਿ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੀ ਮੁਹਿੰਮ ਨੂੰ ਲੈ ਕੇ ਜਿੱਥੇ ਕਿ ਪਾਰਟੀ ਲੈਵਲ ਤੇ ਤਾਂ ਕੰਮ ਕੀਤੇ ਜਾ ਰਹੇ ਆ, ਆਉਣ ਵਾਲੇ ਟਾਈਮ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਮੁਹਿੰਮ ਜਾਰੀ ਕੀਤੀ ਜਾ ਰਹੀ ਹੈ?
ਪਿਛਲੇ ਕਾਫੀ ਦਿਨਾਂ ਤੋਂ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੀ ਅਗਵਾਈ ਦੇ ਵਿੱਚ ਅਸੀਂ ਕੈਸੋ ਆਪਰੇਸ਼ਨ ਔਰ ਜਿਹੜੇ ਵੀ ਡਰੱਗ ਪੈਡਲਰ ਹੈਗੇ ਨੇ, ਉਹਨਾਂ ਤੇ ਰੇਡ ਕਰ ਰਹੇ ਹਾਂ। ਰੇਡ ਕਰਕੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਮੁਕੱਦਮੇ ਦਰਜ ਕਰ ਰਹੇ ਹਾਂ। ਭਵਿੱਖ ਵਿੱਚ ਦੇ ਵਿੱਚ ਵੀ ਇਹੀ ਇੱਦਾਂ ਹੀ ਜਿਹੜੀ ਕੰਟੀਨਿਊ ਰਹੇਗਾ ਜੀ।
ਅਸਲ ਜਿਹੜੇ ਕਹਿ ਲਓ ਕਿ ਨਸ਼ੇ ਦੇ ਵਪਾਰੀ ਆ, ਕਿ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਇਹ ਕਿਸ ਤਰੀਕੇ ਨਾਲ ਜੇ ਉਹ ਸੁਧਰਨਾ ਚਾਹਣ ਤਾਂ ਕਿਸ ਤਰੀਕੇ ਨਾਲ ਮਤਲਬ ਕਿ ਇਹ ਮੁਹਿੰਮ ਦਾ ਹਿੱਸਾ ਬਣ ਸਕਦੇ ਆ?
ਨਸ਼ੇ ਦੇ ਵਪਾਰੀਆਂ ਨੂੰ ਇਹੀ ਮੈਸੇਜ ਹੈ ਜੀ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ, ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਾ ਰਹੇ, ਫਰੀਜ਼ ਕਰਾ ਰਹੇ ਹਾਂ। ਜਿਹੜੇ ਨਸ਼ੇ ਦੇ ਵਪਾਰੀ ਆ, ਉਹਨਾਂ ਤੋਂ ਵੱਧ ਤੋਂ ਵੱਧ ਰੇਡ ਕਰਕੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਬਿਲਕੁਲ ਜਿਹੜਾ ਚਿੱਟੇ ਦਾ ਆ, ਇਹ ਬਿਲਕੁਲ ਸਫਾਇਆ ਕਰ ਦਿਆਂਗੇ।
ਸਰ, ਚਿੱਟੇ ਤੋਂ ਇਲਾਵਾ ਜੂਆ ਵਗੈਰਾ ਹੋਰ ਵੀ ਜਿਹੜੇ ਗੈਰ ਕਾਨੂੰਨੀ ਲਾਟਰੀ ਦਾ ਕੰਮ ਹੋ ਰਹੇ ਆ, ਉਹਨਾਂ ਤੇ ਕੀ ਪਕੜ ਹੋਏਗੀ?
ਜਿਹੜੇ ਜੂਆ ਜਾਂ ਦੜਾ ਸੱਟਾ ਲਾਉਂਦੇ ਨੇ, ਉਹਨਾਂ ਤੇ ਘੱਟੋ ਘੱਟ ਵੀ 30 ਮੁਕੱਦਮੇ ਦਰਜ ਹੋ ਚੁੱਕੇ ਆ ਇਸ ਸਾਲ ਦੇ ਵਿੱਚ। ਥਾਣੇ ਸਿਟੀ ਦੇ ਵਿੱਚ 30 ਮੁਕੱਦਮੇ ਦਰਜ ਹੋਏ ਆ। ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੋਰਟ ਦੇ ਵਿੱਚ ਟ੍ਰਾਇਲ ਲਈ ਦੇ ਦਿੱਤੇ ਨੇ।
ਸਰ, ਤੁਸੀਂ ਪਬਲਿਕ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਨਸ਼ੇ ਤਸਕਰਾਂ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਉਹਨਾਂ ਦੇ ਨਾਮ ਗੁਪਤ ਰੱਖੇ ਜਾਣਗੇ?
ਅਸੀਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ। ਅੱਜ ਗੁਰਮੀਤ ਲਾਲ ਪ੍ਰਧਾਨ ਜੀ ਨੇ ਭਾਰਤੀ ਏਕਤਾ ਪਾਰਟੀ ਦੇ, ਇਹਨਾਂ ਨੂੰ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜਾ ਵੀ ਜਾਂ ਆਮ ਪਬਲਿਕ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜਾ ਵੀ ਸਾਨੂੰ ਨਸ਼ੇ ਬਾਰੇ ਕੋਈ ਸੂਚਨਾ ਦੇਗਾ, ਉਹਦਾ ਬਿਲਕੁਲ ਨਾਮ ਗੁਪਤ ਰੱਖਿਆ ਜਾਏਗਾ, ਉਹਨੂੰ ਐਪਰੀਸ਼ੀਏਟ ਕੀਤਾ ਜਾਏਗਾ। Thank you.
Sir, ਜਿਹੜਾ ਕਿ ਅੱਜ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਜਿਹੜੀ ਕਿ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਜਿਹੜਾ ਕਿ ਮੰਗ ਪੱਤਰ ਦਿੱਤਾ ਸੀ, ਕਿਹੜੇ ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਇਹ ਮੰਗ ਪੱਤਰ ਦਿੱਤਾ ਗਿਆ?
ਮੈਂ ਗੁਰਮੀਤ ਲਾਲ ਬਿੱਟੂ ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਵੀ ਅੱਜ ਨਹੀਂ, ਅਸੀਂ ਪਿਛਲੇ 8-9 ਸਾਲ ਤੋਂ ਲਗਾਤਾਰ ਵੀ ਨਸ਼ਿਆਂ ਸੰਬੰਧੀ ਜਿਹੜੇ ਪ੍ਰੋਗਰਾਮ ਲਗਾਤਾਰ ਕਰਦੇ ਆ ਔਰ ਮੰਗ ਪੱਤਰ ਜਿਹੜੇ ਆ ਵੱਖ-ਵੱਖ ਅਫਸਰਾਂ ਨੂੰ ਭੇਜ ਕੇ ਉਹਦੀ ਜਾਣਕਾਰੀ ਦਿੰਦੇ ਆ ਕਿ ਹਲਕਾ ਕਪੂਰਥਲੇ ਦੇ ਵਿੱਚ ਵੀ ਧਨਾਢ ਜਿਹੜੇ ਜ਼ਗੀਰਦਾਰ ਜਿਹੜੇ ਆ ਨਸ਼ਿਆਂ ਦਾ ਵਪਾਰ ਕਰਦੇ ਆ, ਉਹ ਨਸ਼ਿਆਂ ਦਾ ਵਪਾਰ ਤੇ ਕਰਦੇ ਆ, ਨਾਲ ਕਰੋੜਾਂ ਰੁਪਈਆਂ ਦੀ ਮੈਂ ਸਮਝਦਾ ਉਹਨਾਂ ਨੇ ਪ੍ਰਾਪਰਟੀ ਜਿਹੜੀ ਬਣਾਈ ਪਈ ਆ। ਮੈਂ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ। ਮੈਂ ਉਹਨਾਂ ਚਿੱਟੇ ਵਾਲਿਆਂ ਨੂੰ ਕਿਹਾ ਸੀਗਾ ਵੀ ਜਿਹੜੇ ਚਿੱਟੇ ਦਾ ਕੰਮ ਕਰਦੇ ਆ, ਕਿਉਂਕਿ ਇਹ ਏਕਤਾ ਪਾਰਟੀ ਜਿਹੜੀ ਆ ਨਾ ਤੇ ਨਸ਼ਿਆਂ ਵਾਲਿਆਂ ਕੋਲ ਡਰਦੀ ਆ, ਨਾ ਸਮੈਕੀਆਂ ਕੋਲੋਂ ਡਰਦੀ ਆ, ਕਿਉਂਕਿ ਇੱਕ ਸਮੁੱਚੀ ਏਕਤਾ ਪਾਰਟੀ ਹੈਗੀ ਆ ਜਿਹੜੀ ਇਹਨਾਂ ਚਿੱਟੇ ਵੇਚਣ ਵਾਲਿਆਂ ਦੇ ਖਿਲਾਫ ਹੈਗੀ ਆ। ਮੈਂ ਉਦੋਂ ਰਾਣਾ ਗੁਰਜੀਤ ਸਿੰਘ ਦੇ ਬੰਦਿਆਂ ਦੇ ਖਿਲਾਫ ਹੀ ਲਗਾਤਾਰ ਓਪਨ ਮੈਂ ਚੈਲੰਜ ਕੀਤਾ ਸੀਗਾ ਔਰ ਚਾਰ ਬੱਤੀ ਚੌਂਕ ਦੇ ਵਿੱਚ ਮੈਂ ਸਮਝਦਾ ਪੁਲਿਸ ਅਫਸਰਾਂ ਨੂੰ ਬਕਾਇਦਾ ਉਹਨਾਂ ਦੇ ਨੰਬਰ, ਉਹਨਾਂ ਦੀ ਜਗ੍ਹਾ ਟਿਕਾਣੇ ਮੈਂ ਸਾਰੇ ਦੱਸੇ ਸੀਗੇ। ਪਰ ਚਲੋ ਕੋਈ ਗੱਲ ਨਹੀਂ ਵੀ ਕਈ ਵਾਰੀ ਕਾਰਵਾਈ ਲੇਟ ਹੁੰਦੀ ਹੈ, ਪਰ ਕਪੂਰਥਲੇ ਦੇ ਵਿੱਚ ਵੀ ਸਾਡੇ ਡਿਪਟੀ ਸਾਹਿਬ ਦੀ ਅਗਵਾਈ 'ਚ, ਐਸਐਚਓ ਸਾਹਿਬ ਦੀ ਅਗਵਾਈ ਦੇ ਵਿੱਚ ਵੀ 3-4 ਦਿਨ ਪਹਿਲਾਂ ਚਿੱਟਾ ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਮੈਂ ਸਮਝਦਾ ਜ਼ਬਤ ਹੋਈਆਂ ਔਰ ਹੋਣੀਆਂ ਚਾਹੀਦੀਆਂ ਵੀ ਆ। ਦੇਖੋ, ਇੰਨੇ ਲੋਕਾਂ ਦੇ ਜੀ, ਛੋਟੇ ਛੋਟੇ ਬੱਚੇ ਜਿਹੜੇ ਆ ਅੱਜ ਵੀ ਮਰਦੇ ਪਏ ਆ, ਉਹ ਲਗਾਤਾਰ ਮਰਦੇ ਪਏ ਆ। ਉਹ ਜਿਹੜੇ ਚਿੱਟੇ ਦਾ ਵਪਾਰ ਕਰਦੇ ਆ, ਉਹ ਆਪਣੇ ਕੋਠੀਆਂ ਵਿੱਚ ਬਹਿ ਕੇ ਗਾਂਹ ਉਹਨਾਂ ਨੇ ਜਿਹੜੇ ਆ ਸੇਲਮੈਨ ਜਿਹੜੇ ਆ ਉਹ ਗਰੀਬ ਪਰਿਵਾਰਾਂ ਨੂੰ ਮੂਹਰੇ ਲਾਇਆ ਪਿਆ ਵਾ। ਵੀ ਦੇਖੋ, ਮੈਂ ਇੰਸਪੈਕਟਰ ਸਾਹਿਬ ਨੂੰ ਹੁਣ ਵੀ ਬੇਨਤੀ ਕਰਦਾ ਸੀਗਾ ਕਿ ਤੁਸੀਂ ਬੜਾ ਵਧੀਆ ਸਟੈਪ ਚੱਕਿਆ ਤੇ ਆਪਾਂ ਲੋਕਾਂ ਦੇ ਜੀ ਬਚਾਉਣੇ ਆ। ਇਹਨਾਂ ਨੂੰ ਆਪਾਂ ਜਦੋਂ ਹੱਥ ਪਾਵਾਂਗੇ ਨਾ, ਜਦੋਂ ਦੋ ਚਾਰ ਨੂੰ ਪੈ ਗਿਆ ਤੇ ਬਾਕੀ ਜਿਹੜੇ ਆ ਉਹ ਆਪ ਹੀ ਭੱਜ ਜਾਣੇ ਆ। ਕਿਉਂਕਿ ਕਪੂਰਥਲੇ ਦੇ ਵਿੱਚ ਕੱਲ੍ਹ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਔਰ ਮੈਂ ਖੁਦ ਦੇਖਿਆ ਵੀ ਜਾ ਕੇ ਵੀ ਜਿਹੜਾ ਬੰਦਾ ਸੇਲ ਕਰਦਾ ਸੀ ਨਾ ਜਾਂ ਵੇਚਦਾ ਸੀਗਾ, ਮੈਂ ਖੁਦ ਦੇਖਿਆ, ਉਹਦੀ ਵੀਡੀਓ ਬਣਾਈ ਥੋੜ੍ਹੀ ਜਿਹੀ ਮੈਂ, ਪਰ ਮੈਂ ਪੌਣੇ ਘੰਟੇ ਬਾਅਦ ਉਹ ਬੰਦੇ ਨੂੰ ਫੋਨ ਕੀਤਾ, ਦੁਬਾਰਾ ਆਪਣੇ ਘਰ ਬੁਲਾਇਆ। ਉਹ ਕਹਿੰਦਾ, "ਪ੍ਰਧਾਨ ਜੀ, ਮੈਂ ਨਹੀਂ ਵੇਚਦਾ।" ਮੈਂ ਕਿਹਾ, "ਤੂੰ ਨਾ ਵੇਚ, ਤੂੰ ਸਾਨੂੰ ਨਾਂ ਟਿਕਾਣਾ ਦੱਸ ਦੇ, ਫੜਨਾ ਸਾਡਾ ਕੰਮ ਹੈਗਾ। ਦੇਖੋ, ਆਪਾਂ ਸਾਰੇ ਰਲ ਮਿਲ ਕੇ ਜੇ ਇਹ ਚੀਜ਼ਾਂ ਨੂੰ ਨੱਥ ਪਾਵਾਂਗੇ, ਖਾਸ ਤੌਰ ਤੇ ਪੁਲਿਸ ਦੀ ਆਪਾਂ ਮਦਦ ਕਰਾਂਗੇ, ਵੀ ਮੈਂ ਸਮਝਦਾ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋਹੜ ਜਿਹੜਾ ਉਹ ਅੱਜ ਆਪਾਂ ਨੂੰ ਖਤਮ ਕਰਨਾ ਚਾਹੀਦਾ ਵਾ। ਜੇ ਆਪਾਂ ਇਹ ਚੀਜ਼ਾਂ ਵੱਲ ਪਾਸੇ ਨਾ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਨੌਜਵਾਨ ਕੋਈ ਨਹੀਂ ਜੋ ਬਚਣਾ, ਕਿਉਂਕਿ ਜਦੋਂ ਇੱਕ ਬੱਚਾ ਕਿਸੇ ਦੀ ਸੋਸਾਇਟੀ ਵਿੱਚ ਪੈ ਜਾਂਦਾ, ਉਹ ਮੈਂ ਸਮਝਦਾ ਉਹਨੂੰ ਵੀ ਲਾ ਲੈਂਦਾ ਵਾ। ਜਦੋਂ ਉਹਨੂੰ ਲੱਗਦਾ, ਉਹਦੇ ਲੱਗਣ ਦੇ ਨਾਲ ਕਈ ਜਿਹੜੇ ਬੱਚੇ ਜਿਹੜੇ ਆ ਉਹਦੇ ਭੇਟ ਚੜ੍ਹ ਜਾਂਦੇ ਆ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਚਿੱਟੇ ਕੁੜਤੇ ਪਜਾਮੇ ਪਾ ਕੇ ਹੁਣ ਜਿਹੜੇ ਕਿ ਪਹਿਲਾਂ ਵੀ ਧੰਦੇ ਦੇ ਵਿੱਚ ਇਨਵੋਲਵ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ?
ਦੇਖੋ, ਮੈਂ ਇੱਕ ਸਾਲ ਪਹਿਲਾਂ ਵੀ ਜਦੋਂ ਪ੍ਰੋਪਰ ਸਾਰੀ ਮੀਡੀਆ ਆਈ ਸੀਗੀ, ਮੈਂ ਉਦੋਂ ਪ੍ਰੈਸ ਕਾਨਫਰੰਸ ਕੀਤੀ। ਜਦੋਂ ਕਾਂਗਰਸੀਆਂ ਨੇ ਮੇਰੇ ਖਿਲਾਫ ਕੀਤੀ ਤੇ ਮੈਂ ਗੱਲ ਕਹੀ ਰਾਣਾ ਗੁਰਜੀਤ ਸਿੰਘ ਨੂੰ, ਉਹ ਜਿੰਨੇ ਤੁਹਾਡੇ ਬੰਦੇ ਬੈਠੇ ਆ ਪਜਾਮੇ ਕੁੜਤੇ ਪਾ ਕੇ, ਉਹਨਾਂ ਵਿੱਚੋਂ ਇੱਕ ਵੀ ਸਾਫ਼ ਦੱਸ ਦਿਓ, ਇੱਕ ਵੀ ਸਾਫ਼ ਦੱਸ ਦਿਓ। ਉਹਦੇ ਤੋਂ ਬਾਅਦ ਮੈਂ ਉਹ ਬਾਤ ਮੇਰੇ ਖਿਲਾਫ 20 ਖਿਲਾਫ ਕਰੋ, ਪਰ ਜਿੰਨਾ ਚਿਰ ਮੇਰੇ 'ਚ ਜਾਨ ਤੋਂ ਜਾਨ ਹੈਗੀ ਆ, ਨਾ ਮੈਂ ਚਿੱਟੇ ਦਾ ਕੰਮ ਕਰਨ ਦੇਣਾ, ਚਾਹੇ ਕੋਈ ਦਲਾਲ ਹੈ, ਚਾਹੇ ਕੋਈ ਜਿੱਡਾ ਮਰਜ਼ੀ ਬਦਮਾਸ਼ ਹੈ। ਇਹ ਚਿੱਟੇ ਦਾ ਕਪੂਰਥਲੋਂ ਕੰਮ ਅਸੀਂ ਖਤਮ ਕਰਨਾ ਹੀ ਕਰਨਾ। ਇਹ ਢਈਆ ਜਿਹੜਾ ਮੈਂ ਸਮਝਦਾ ਲਗਾਤਾਰ ਅਸੀਂ 7 ਸਾਲ ਤੋਂ ਲੱਗੇ ਪਏ ਆ। ਜਦੋਂ ਕਰੋਨਾ ਸੀਗਾ, ਉਦੋਂ ਵੀ ਅਸੀਂ ਪੁਲਿਸ ਅਫਸਰਾਂ ਨੂੰ ਲਿਖਤੀ ਨੰਬਰ, ਗੱਡੀਆਂ ਦੇ ਨੰਬਰ ਸਾਰਾ ਕੁਝ ਦਿੰਦੇ ਰਹੇ ਆ। ਪਰ ਮੈਂ ਸਮਝਦਾ ਵੀ ਉਸ ਸਮੇਂ ਦੀ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਦੋਂ ਇਹ ਟਿਕਾਣਾ ਦੱਸਦੇ ਸੀਗੇ, ਉਹ ਰੋਡ ਜਿਹੜੇ ਬਦਲੇ ਜਾਂਦੇ ਸੀਗੇ, ਉਹ ਰੋਡ ਤੋਂ ਗੱਡੀ ਕੋਈ ਨਹੀਂ ਲੰਘਦੀ ਸੀਗੀ। ਇਸ ਕਰਕੇ ਹੁਣ ਇੱਕ ਢਈਆ ਸੀ ਕੀਤਾ ਵੀ ਸਾਨੂੰ ਥੋੜਾ ਕਦਮ ਆਪ ਚੱਕ ਕੇ ਵੀ ਉਹਨਾਂ ਦੇ ਨਾਂ ਪਤਾ ਨਹੀਂ ਦੱਸਣੇ ਸੀ, ਮੌਕੇ ਤੇ ਬੰਦੇ ਫੜ।